ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਤੁਹਾਡਾ daily news ਚੈਨਲ ਤੇ। Donald Trump America ਦੇ ਸੰਤਾਲੀਵੇਂ ਰਾਸ਼ਟਰਪਤੀ ਬਣ ਗਏ ਹਨ ਤੇ ਉਹਨਾਂ ਨੂੰ ਸੁਪਰੀਮ ਕੋਰਟ ਦੇ ਜਸਟਿਸ ਵੱਲੋਂ ਸਹੁੰ ਚੁਕਵਾਈ ਗਈ ਹੈ ਤੇ ਜਿਸ ਤੋਂ ਬਾਅਦ ਡੋਨਾਲਡ Trump ਨੇ ਕਈ ਵੱਡੇ ਐਲਾਨ ਵੀ ਕਰ ਦਿੱਤੇ ਨੇ ਕਿ America ਦੇ ਵਿੱਚ ਵੀ ਨਵੇਂ ਬਦਲਾਅ ਕੀਤੇ ਜਾਣਗੇ, ਕਈ ਨਿਯਮ ਬਦਲ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਜਾਨ ਰੋਬਰਟਸ, ਉਹਨਾਂ ਨੇ ਡੋਨਾਲਡ Trump ਨੂੰ ਸਹੁੰ ਚੁਕਾਈ ਹੈ ਤੇ ਉਸ ਤੋਂ ਪਹਿਲਾਂ ਜੇਡੀ ਵੈਂਸ ਤੇ ਨੇ ਉਪ ਰਾਸ਼ਟਰਪਤੀ ਵਜੋਂ ਵੀ ਸਹੁੰ ਚੁੱਕੀ ਹੈ। ਇਸ ਸਮਾਗਮ ਦੇ ਵਿੱਚ ਸੱਤ ਸੌ ਤੋਂ ਜ਼ਿਆਦਾ ਮਹਿਮਾਨਾਂ ਨੂੰ ਸੱਦਾ ਦਿੱਤਾ ਗਿਆ ਹੈ, ਜਿਹਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈ ਸ਼ੰਕਰ ਵੀ ਪਹੁੰਚੇ ਤੇ ਇਸ ਤੋਂ ਇਲਾਵਾ ਇਟਲੀ ਦੀ ਪੀਐਮ ਜੋਰਜੀਆ ਮੈਲੋਨੀ, ਅਰਜੈਂਟੀਨਾ ਦੇ ਰਾਸ਼ਟਰਪਤੀ ਜੈਵੀਰ ਮਾਲਿਕ ਤੇ ਹੋਰ ਵੀ ਕਈ ਸ਼ਖਸੀਅਤਾਂ ਪਹੁੰਚੀਆਂ ਨੇ। ਜਿਹੜੇ ਫੈਸਲੇ ਲਏ ਗਏ ਨੇ, ਉਹ ਫੈਸਲੇ ਕੁਝ ਇਸ ਤਰ੍ਹਾਂ ਦੇ ਨੇ ਕਿ ਕਈਆਂ ਨੂੰ ਇਹਦੇ ਨਾਲ ਝਟਕਾ ਵੀ ਲੱਗ ਸਕਦਾ ਹੈ। ਡੋਨਾਲਡ Trump ਨੇ ਇਹ ਕਹਿ ਦਿੱਤਾ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਲੋਕ ਐਂਟਰ ਹੁੰਦੇ ਨੇ, ਪਹਿਲਾਂ ਹੁੰਦਾ ਸੀਗਾ ਕਿ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਸੀ, ਛੱਡ ਦਿੱਤਾ ਜਾਂਦਾ ਸੀ, ਹੁਣ ਇਹ ਸਿਸਟਮ ਖਤਮ ਹੋ ਜਾਵੇਗਾ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ America ਦੇ ਵਿੱਚ ਜਦੋਂ ਉਹਨਾਂ ਨੂੰ ਸਹੁੰ ਚੁੱਕੀ ਕਹਿੰਦੇ, ਉਦੋਂ ਤੋਂ ਹੀ ਸਰਕਾਰ ਦੀ ਕਾਫੀ ਅਫਸੀਲੀਆਂ ਪਾਲਿਸੀਆਂ ਹੋ ਗਈਆਂ ਕਿ ਦੇਸ਼ ਵਿੱਚ ਸਿਰਫ ਜੋ ਦੋ ਜੈਂਡਰ ਹੋਣਗੇ, ਮਹਿਲਾ ਤੇ ਪੁਰਸ਼ ਵੀ, ਕੋਈ ਜਿਹੜਾ ਜੈਂਡਰ ਆ ਉਹ ਚਰਚਾ ਦੇ ਵਿੱਚ ਨਹੀਂ ਆਏਗਾ, ਸਿਰਫ ਦੋ ਜੈਂਡਰ ਹੀ ਹੋਣਗੇ, ਮਹਿਲਾ ਤੇ ਪੁਰਸ਼। ਇਸ ਤੋਂ ਇਲਾਵਾ ਇੱਕ ਹੋਰ ਫੈਸਲਾ ਹੀ ਕੀਤਾ ਗਿਆ ਕਿ ਜਿਹੜਾ ਟੈਕਸ ਲੱਗਦਾ ਹੈ ਉਹ America ਦੇ ਨਾਗਰਿਕਾਂ ਦੇ ਉੱਤੇ ਨਹੀਂ ਲੱਗੇਗਾ, ਉਹਨਾਂ ਦੇ ਉੱਤੇ ਬੋਝ ਪਾਉਣ ਦੀ ਬਜਾਏ ਦੂਜੇ ਦੇਸ਼ਾਂ ਦੇ ਉੱਤੇ ਟੈਕਸ ਜਿਹੜਾ ਉਹ ਲਾਇਆ ਜਾਏ। ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਟੈਕਸ ਨੇ। ਕਹਿੰਦੇ ਟ੍ਰੈਫਿਕ ਲਈ ਇੰਟਰਨੈਸ਼ਨਲ ਰੈਵਨਿਊ ਸਰਵਿਸ I R S ਦਾ ਗਠਨ ਕੀਤਾ ਜਾਏਗਾ, ਇਹਦੇ ਤਹਿਤ ਟੈਕਸ ਦਿੱਤੇ ਜਾਏਗਾ। ਡੋਨਾਲਡ Trump ਨੇ ਟੈਕਸ ਨੂੰ ਲੈ ਕੇ ਕਈ ਵੱਡਾ ਲਿਆ ਫੈਸਲਾ ਲਿਆ, ਕਹਿੰਦਾ ਕਿ ਜਿਹੜੇ ਆਮ ਨਾਗਰਿਕਾਂ ਨੇ America ਦੇ ਉੱਤੇ ਟੈਕਸ ਲਾਉਣ ਦੀ ਬਜਾਏ ਦੂਜੇ ਦੇਸ਼ਾਂ ਦੇ ਉੱਤੇ ਟੈਕਸ ਲਗਾਇਆ ਜਾਏਗਾ। ਡੋਨਾਲਡ Trump ਨੇ ਆਪਣੇ ਸਪੀਚ ਦੇ ਉੱਤੇ ਇਹ ਕਿਹਾ ਕਿ ਜਿਹੜੇ ਦੇਸ਼ਾਂ ਨੂੰ ਸਾਨੂੰ ਕਾਫੀ ਲੰਮੇ ਸਮੇਂ ਤੋਂ, ਸਾਲਾਂ ਤੋਂ ਲੁੱਟ ਰਹੇ ਨੇ, ਉਹਨਾਂ ਦੇ ਉੱਤੇ ਦਸ ਤੋਂ ਵੀਹ ਫੀਸਦ ਤੱਕ ਟੈਰਿਫ ਅਸੀਂ ਲਗਾਉਣਗੇ ਜਾ ਰਹੇ ਹਨ ਤੇ ਚੀਨ ਦੇ ਉੱਤੇ ਸੱਠ ਫੀਸਦ ਤੱਕ ਟੈਰਿਫ ਲਗਾਇਆ ਜਾ ਸਕਦਾ ਹੈ ਤੇ ਕਹਿੰਦੇ ਇਦੋਂ ਵੱਧ ਵੀ ਕੀਤਾ ਜਾ ਸਕਦਾ ਹੈ। ਹੋਰ ਵੀ ਕਈ ਵੱਡੇ ਫੈਸਲੇ ਜਿਹੜੇ ਆ, ਜਿਹੜਿਆਂ ਦੇ ਵਿੱਚ ਇਹ ਹੈ ਕਿ Education System ਦੇ, ਹੈਲਥ ਸਿਸਟਮ ਦੇ ਵਿੱਚ ਕਈ ਜ਼ਿਆਦਾ ਬਦਲਾਅ ਕੀਤੇ ਜਾਣਗੇ। ਜਿਹੜੇ dunki ਲਾ ਕੇ ਜਾਂਦੇ ਨੇ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਦਾਖਲ ਹੁੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਮਾਮਲੇ ਮੂਮਲੇ ਚੱਲਦੇ ਨੇ, ਕਹਿੰਦੇ ਉਹਨਾਂ ਦੇ ਉੱਤੇ ਸਖਤੀ ਕਾਰਵਾਈ, ਫੜੋ ਤੇ ਛੱਡੋ ਵਾਲੀ ਪਾਲਿਸੀ ਆ, ਉਹ ਬਦਲ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਘੁਸਪੈਠ ਨੂੰ ਰੋਕਣ ਵਾਸਤੇ maxico Border ਦੇ ਉੱਤੇ ਐਮਰਜੈਂਸੀ ਦਾ ਐਲਾਨ ਕਰਨ ਕਰਾਂਗੇ, ਕਿਉਂਕਿ ਉਧਰੋਂ ਹੀ ਜ਼ਿਆਦਾ ਕੁਝ ਪੈਣ ਹੁੰਦੀ ਹੈ। ਵਿਦੇਸ਼ ਗਹਿਰੋਂ ਦੇ ਖਾਤਮੇ ਦੇ ਲਈ ਵਿਦੇਸ਼ੀ ਸੂਤਰ ਅਧੀਨਿਯਮ ਸਤਾਰਾਂ ਸੌ ਅਠਾਨਵੇਂ ਲਾਗੂ ਕਰਕੇ ਡਰੱਗ ਮਾਫੀਆ ਨੂੰ, ਦੇਸ਼ ਵਿਦੇਸ਼ੀ ਅੱਤਵਾਦੀਆਂ ਨੂੰ, ਯਾਨੀ ਕਿ ਵਿਦੇਸ਼ੀ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਜਾਵੇਗਾ। ਅਮਰੀਕਾ ਵੱਲੋਂ ਸੌ ਵੱਡੇ ਬਦਲਾਅ ਹੁੰਦੇ ਨਜ਼ਰ ਆ ਰਹੇ ਹਨ। ਟਰਾਂਸਜੈਂਡਰ ਸਿਸਟਮ ਖਤਮ, ਸਿਰਫ ਦੋ ਜੈਂਡਰ ਹੋਣਗੇ, ਪੁਰਸ਼ ਤੇ ਮਹਿਲਾ। ਇਹ ਬਹੁਤ ਵੱਡਾ ਫੈਸਲਾ ਅਮਰੀਕਾ ਲੈਣ ਜਾ ਰਿਹਾ ਹੈ। ਪਨਾਹ ਨਹਿਰ ਨੂੰ ਕਹਿੰਦੇ ਹਨ, ਪਨਾਹ ਤੋਂ ਵਾਪਸ ਲਿਆਇਆ ਜਾਏਗਾ। ਪਾਣੀਆਂ ਦਾ ਮੁੱਦਾ ਸਾਡੇ ਪੰਜਾਬ ਵਾਂਗ ਅਮਰੀਕਾ ਦੇ ਵਿੱਚ ਵੀ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਕਈ ਫੈਸਲੇ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਕਿ ਕਈ ਵੱਡੇ ਬਦਲਾਅ ਹੁੰਦੇ ਨਜ਼ਰ ਆ ਰਹੇ ਨੇ। ਤੇ ਜਿਹੜੇ ਲੋਕ ਗਲਤ ਤਰੀਕੇ ਨਾਲ ਹੁਣ ਵਿਦੇਸ਼ ਜਾਣਾ ਚਾਹੁੰਦੇ ਨੇ, ਖਾਸ ਕਰਕੇ ਅਮਰੀਕਾ, ਉਹਨਾਂ ਦੇ ਉੱਤੇ ਸਖਤੀ ਹੋ ਸਕਦੀ ਹੈ। ਇਸ ਤੋਂ ਇਲਾਵਾ ਵੀ ਕਈ ਫੈਸਲੇ ਲਏ ਗਏ ਨੇ। ਇੱਕ ਤਾਂ ਗਲਫ ਆਫ maxico ਦਾ ਨਾਮ ਬਦਲ ਕੇ ਗਲਫ ਆਫ ਅਮਰੀਕਾ ਕੀਤਾ ਜਾਏਗਾ। ਇਹ ਵੀ ਡੋਨਾਲਡ ਟਰੰਪ ਨੇ ਫੈਸਲਾ ਲਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਦਲਾਅ ਹੋਣ ਦੀ ਸੰਭਾਵਨਾ ਬਣਦੀ ਹੈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜੋਨ ਬਾਈਡਨ ਅਮਰੀਕਾ ਦੇ ਰਾਸ਼ਟਰਪਤੀ ਸੀਗੇ, ਦੁਬਾਰਾ ਚੋਣਾਂ ਹੁੰਦੀਆਂ ਨੇ ਤੇ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਹਰ ਹਾਰ ਹੁੰਦੀ ਹੈ ਤੇ ਹੋਰ ਵੀ ਕਈ ਟਰੱਕ ਦਿੰਦੀਆਂ ਨੇ ਡੋਨਾਲਡ ਟਰੰਪ ਨੂੰ। ਡੋਨਾਲਡ ਟਰੰਪ ਚਰਚਾ ਦੇ ਵਿੱਚ ਆਉਂਦੇ ਨੇ। ਇੱਕ ਰੈਲੀ ਦੇ ਦੌਰਾਨ ਉਹਨਾਂ ਦੇ ਉੱਤੇ ਹਮਲਾ ਵੀ ਹੁੰਦਾ ਹੈ, ਜਿਹਦੇ ਵਿੱਚ ਉਹ ਵਾਲ-ਵਾਲ ਬਚ ਜਾਂਦੇ ਨੇ ਤੇ ਵੱਡਾ ਬਹੁਤ ਡੋਨਾਲਡ ਟਰੰਪ ਵੱਲ ਚਲਾਇਆ ਜਾਂਦਾ ਹੈ। ਤੇ ਡੋਨਾਲਡ ਟਰੰਪ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਕਿ ਕਦੋਂ ਸਹੁੰ ਚੁੱਕਣਗੇ ਤੇ ਉਹਨਾਂ ਨੇ ਹੁਣ ਆਪਣਾ ਸਹੁੰ ਨੂੰ ਸਹੁੰ ਚੁੱਕ ਕੇ ਸਮਾਗਮ ਪੂਰਾ ਕਰ ਲਿਆ ਤੇ ਅਧਿਕਾਰਿਕ ਤੌਰ ਦੇ ਉੱਤੇ ਉਹ ਹੁਣ ਅਮਰੀਕਾ ਦੇ ਰਾਸ਼ਟਰਪਤੀ ਹੋ ਗਏ ਨੇ, ਬਣ ਗਏ ਨੇ। ਸੰਤਾਲਵੀਂ ਰਾਸ਼ਟਰਪਤੀ ਨੇ ਕਈ ਬਦਲਾਅ ਜਿਹੜੇ ਸੂਚੀ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਹੋਣ ਵਾਲੇ ਨੇ। ਨਿਡਰ ਨਾ ਨਿਰਪੱਖ ਰਹੇਗਾ, ਆਜ਼ਾਦ ਹੈ, ਸੱਚ ਕਹਾਂਗੇ ਗੱਲ ਕਰੇਗਾ। ਐਸਈਸੀ ਹਵਾਵਾਦੀ ਹੁਕਮਰਾਨ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ। ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ। ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਕਿਹਦੇ ਤੇ ਜ਼ਬਰ। ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਹਾਹਾਕਾਰ ਗੱਲ, ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ। ਉਭਾਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ, ਖੁੱਲਣਗੇ ਅੰਦਰੂਨੀ ਰਾਜ ਬਣਨਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਖੇਤੀ ਦੀ ਬਾਤ ਬਤਾਵਾਂਗੇ। ਹਰ ਪਿੰਡ ਸ਼ਹਿਰ ਜਾਵਾਂਗੇ, ਗਾਇਕਾਂ ਤੇ ਅਧਿਕਾਰਾਂ ਦੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਦੇ ਮਾਰਗ, ਜਾਤ, ਅਬ ਧਰਮ, ਰਾਜ, ਸੰਸਕ੍ਰਿਤ ਔਰ ਸਿਹਤ ਕੀ ਹੋਵੇਗੀ ਬਾਤ। ਚੈਨਲ ਹਿੰਦੀ ਵੀ ਹੋਗਾ ਸਾਥ ਕੇ ਨੇ ਸਾਡੇ ਕਾਨੂੰਨ ਫਰਜ਼ਾਂ ਤੇ ਆਧਾਰਿਤ ਕਰਦੀ ਹੈ ਸਾਡੀ ਸਰਕਾਰ। ਕੀ ਹੈ ਤੁਹਾਡਾ ਮਸਲੇ ਦਾ ਹੱਲ? ਸਿਰਫ ਚੈਨਲ ਪੰਜਾਬੀ ਦੀ ਕਚਹਿਰੀ ਹੋਵੇਗੀ, ਸਿਰਫ ਲੋਕਾਂ ਦੀ ਗੱਲ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।